ਬਾ ਬੋਲੋ, ਉੱਚੀ ਬੋਲੋ। ਖੜ ਜਾ ਫਿਰ, ਖੜ ਜਾ, ਖੜ ਜਾ, ਖੜ ਜਾ, ਮਾਈਕ ਵੀ ਲਿਆਉਣਾ ਨਾਲ ਯਾਰ।
ਬਾਈਆਂ ਨੂੰ ਬੀਹੀ ਪਾਏ ਖੜੇ ਆ।
ਦੋ ਵਾਰੀ ਪਹਿਲਾਂ ਇੰਨਾ ਸਾਈਡ ਕਰਾਂਗੇ, ਫਿਰ
ਕਿਸਾਨ ਯੂਨੀਅਨ ਏਕਤਾ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੀਓਂ ਜੋ ਦਿੱਲੀ ਦੇ ਵਿੱਚ ਧਰਨਾ ਚੱਲ ਰਿਹਾ ਹੈਗਾ, ਅੱਜ ਲਗਾਤਾਰ 24 ਦਿਨਾਂ ਤੋਂ ਧਰਨਾ ਚੱਲ ਰਿਹਾ। ਸਾਡੇ ਪਿੰਡ ਮੂੰਮ ਤੋਂ ਜੋ ਕਲੱਬ ਵਾਲੇ ਵੀਰ ਇਹਨਾਂ ਨੇ ਲੰਗਰ ਚਲਾਉਣਾਗਾ, ਬ੍ਰੈਡਾਂ ਤੇ ਇੱਕ ਖੋਆ ਕੱਢਿਆ ਵਾਗਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀਰੋ, ਸਾਡਾ ਸੰਘਰਸ਼ ਉਨਾ ਚਿਰ ਚੱਲਦਾ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਮੋਦੀ ਵਾਪਸ ਨਹੀਂ ਲਊਗਾ, ਉਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂ। ਅੱਜ ਸਾਨੂੰ ਲਗਾਤਾਰ ਦਿੱਲੀ ਦੇ ਵਿੱਚ 24 ਦਿਨਾਂ ਤੋਂ ਧਰਨਾ ਚੱਲ ਰਿਹਾ ਹੈਗਾ, ਜਿਹਦੇ ਵਿੱਚ ਸਾਡੇ ਨਵੇਂ ਆਹ ਵੀਰ ਨੇ ਕਲੱਬ ਵਾਲੇ ਨੌਜਵਾਨ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ। ਸਾਡੇ ਪਿੰਡ ਤੋਂ ਪਹਿਲਾਂ ਵੀ ਜੋ ਜਥੇ ਗਏ ਵੇ ਨੇ, ਉੱਥੇ ਬੈਠੇ ਨੇ। ਅੱਜ ਅਸੀਂ ਇੱਥੋਂ ਰਵਾਨਾ ਹੋਣ ਲੱਗੇ ਆ ਦਿੱਲੀ ਨੂੰ। ਜਿੰਨਾ ਚਿਰ ਸਾਡਾ ਸੰਘਰਸ਼ ਇਹ ਚੱਲੂ, ਉਨਾ ਚਿਰ ਅਸੀਂ ਨਾਲ ਸਾਥ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ। ਨਾਰੇ ਲਾ ਦਿਓ ਹੁਣ।
ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਲਾਓ ਜੀ।
ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ।
ਅੱਜ ਆ ਗਿਆ।
ਇੱਕ ਮਿੰਟ ਖੜ ਜਾ।
ਅੱਜ ਜਿਹੜਾ ਸਾਡੇ ਪਿੰਡ ਮੂੰਮ ਦੇ ਵਿੱਚੋਂ ਇਹ ਲੰਗਰ, ਅੱਜ ਸਾਡੇ ਪਿੰਡ ਮੂੰਮ ਦੇ ਵਿੱਚੋਂ ਜੋ ਲੰਗਰ ਦੀ ਸੇਵਾ ਚੱਲ ਰਹੀ ਆ, ਅੱਜ ਅਸੀਂ ਖੋਏ ਦਾ ਲੰਗਰ ਨਾਲ ਗੁਰੂ ਕੇ ਲੰਗਰ ਪ੍ਰਸਾਦਾ ਪਾਣੀ ਦਾ ਵੀ ਲੰਗਰ ਉੱਥੇ ਤਿਆਰ ਕਰਾਂਗੇ। ਜਿੰਨੇ ਦਿਨ ਇਹ ਸੰਘਰਸ਼ ਚੱਲੂਗਾ, ਇਹ ਲਗਾਤਾਰ ਜਾਰੀ ਰਹੂਗਾ, ਜਿਹਦੇ ਵਿੱਚ ਸਹਿਯੋਗ ਸਾਡੇ ਪਿੰਡ ਮੂੰਮ ਦੇ NRI ਵੀਰਾਂ ਨੇ ਤੇ ਨਗਰ ਨਿਵਾਸੀਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ। ਅਸੀਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਅਸੀਂ ਜਿਹੜੇ ਨਗਰ ਦੇ ਵਿੱਚੋਂ ਆਪਣੇ ਨੌਜਵਾਨ ਵੀਰ ਜਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਵੱਡੀ ਇੱਕ ਸੇਵਾ, ਜਿਹੜੀ ਇਹ ਸੇਵਾ ਬਹੁਤ ਵੱਡੀ ਸੇਵਾ ਕਰਨ ਵਾਸਤੇ ਉੱਥੇ ਪਹੁੰਚ ਰਹੇ ਨੇ। ਬਾਕੀ ਸਾਰੇ ਨਗਰ ਨੂੰ ਵੀ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਇਹਦੇ ਵਿੱਚ ਯੋਗਦਾਨ ਪਾਈਏ ਤੇ ਆਪਾਂ ਸਟੈਪ ਬਾਈ ਸਟੈਪ ਉੱਥੇ ਜਾਣ ਵਾਸਤੇ ਤਿਆਰ ਰਹੀਏ ਪਿੱਛੇ ਦੀ ਪਿੱਛੇ। ਸਾਰੇ ਨਗਰ ਦਾ, NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਇਹਦੇ ਵਿੱਚ ਪਾਈ ਆ ਗਈ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ ਤੇ NRI ਵੀਰਾਂ ਦਾ।
ਇੱਕ ਮਿੰਟ, ਇੱਕ ਮਿੰਟ, ਬੋਲੇ ਸੋ ਨਿਹਾਲ ਲਾ ਕੇ ਉੱਠ ਖੜ੍ਹੇ ਹੋ, ਖੜ੍ਹ ਜਾਓ।
ਬੋਲੇ ਸੋ ਨਿਹਾਲ।
ਇਹ ਚੱਕਾ ਇਹਦੇ ਚ ਆਪਣੇ BKU ਚ।
ਹੈ ਨਹੀਂ ਗੱਲ।
ਮੈਂ ਤੇਰਾ ਨੰਬਰ ਪਾ ਦਿੰਦਾ, ਫਿਰ ਉਹ ਚ ਪਾ ਦੇਂਗਾ।